ਜ਼ਿੰਦਗੀ ਵਿੱਚ ਹਰ ਕਿਸੇ ਨੂੰ ਮੁਸ਼ਕਲਾਂ ਆਉਂਦੀਆਂ ਨੇ ਤੇ ਹਰ ਕਿਸੇ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰੀ ਲੱਗਦਾ ਹੈ ਕਿ ਰਸਤੇ ਹੀ ਬੰਦ ਹੋ ਗਏ ਨੇ। ਇਹ ਗੱਲ ਤੁਹਾਡੇ ਦਿਮਾਗ 'ਚ ਉਦੋਂ ਤੱਕ ਘੁੰਮਦੀ ਰਹੂ ਜਦੋਂ ਤੱਕ ਤੁਸੀਂ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਉਹਨਾਂ ਨੂੰ ਹਰਾ ਨਹੀਂ ਦਿੰਦੇ। ਪਰ ਕਦੇ-ਕਦੇ ਰਸਤੇ ਵੀ ਬੰਦ ਨਹੀਂ ਹੁੰਦੇ, ਸਾਡੀ ਸੋਚ ਹੀ ਇੰਨੇ ਕੁ ਜ਼ਿਆਦਾ ਨੈਗੇਟਿਵ ਥਾਟਸ ਰਿਲੀਜ਼ ਕਰਦੀ ਹੈ, ਸਾਡੀ ਜ਼ਿੰਦਗੀ ਇੱਕ ਥਾਂ ਤੇ ਆਣ ਕੇ ਰੁਕ ਜਾਂਦੀ ਹੈ। ਸਾਡੀ ਸੋਚ ਦੀ ਤਾਕਤ ਹੀ ਉੱਥੋਂ ਤੱਕ ਨਹੀਂ ਪਹੁੰਚ ਪਾਉਂਦੀ। ਅੱਜ ਦੀ ਵੀਡੀਓ ਸਿਰਫ ਇੱਕ ਵੀਡੀਓ ਹੀ ਨਹੀਂ, ਇੱਕ ਰਾਹ ਹੈ ਜੋ ਤੁਹਾਨੂੰ ਦੱਸੇਗੀ ਪੋਜ਼ਿਟਿਵ ਥਿੰਕ ਨਾਲ ਤੁਸੀਂ ਆਪਣੀ ਜ਼ਿੰਦਗੀ ਕਿਵੇਂ ਬਦਲ ਸਕਦੇ ਹੋ। ਇਹ ਜਿਹੜੇ ਵਿਚਾਰ ਮੈਂ ਤੁਹਾਡੇ ਅੱਗੇ ਰੱਖਾਂਗਾ, ਇਹ ਵਿਚਾਰ ਨਾਰਮਨ ਵਿੰਸੈਂਟ ਪੀਲ ਦੀ ਮਸ਼ਹੂਰ ਕਿਤਾਬ The Power of Positive Thinking ਤੋਂ ਲਏ ਗਏ ਨੇ। ਸੋ ਵੀਡੀਓ ਨੂੰ ਸਕਿਪ ਨਾ ਕਰਨਾ, ਇੱਥੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਇਹ ਵੀਡੀਓ ਤੁਹਾਨੂੰ ਸਿਖਾਏਗੀ ਤੁਸੀਂ ਪੋਜ਼ਿਟਿਵ ਕਿਵੇਂ ਰਹਿਣਾ ਹੈ, ਨੈਗੇਟਿਵ ਮਾਹੌਲ 'ਚ ਵੀ ਕਿਵੇਂ ਪੋਜ਼ਿਟਿਵ ਰਹੀਏ। ਚੈਨਲ ਨੂੰ Subscribe ਜ਼ਰੂਰ ਕਰ ਲੈਣਾ ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦੇਣੀ। ਪਰ ਜੇ ਤੁਸੀਂ ਪੋਜ਼ਿਟਿਵ ਸੋਚਦੇ ਹੋ ਤਾਂ ਤੁਹਾਡਾ ਜਿਹੜਾ ਦਿਮਾਗ ਵਾ ਉਹ ਹਰ ਸਮੱਸਿਆ ਦਾ ਹੱਲ ਲੱਭ ਲੂ, ਤੁਹਾਨੂੰ ਹਰ ਸਮੱਸਿਆ ਵਿੱਚ ਹੱਲ ਨਜ਼ਰ ਆਵੇਗਾ। ਮੰਨ ਲਓ ਕਿਸੇ ਨੂੰ ਨੌਕਰੀ ਨਹੀਂ ਮਿਲ ਰਹੀ, ਮੇਰੇ ਨਾਲ ਨਹੀਂ ਹੋ ਸਕਦਾ, ਭਾਵ ਮੈਂ ਇਹ ਕੰਮ ਨਹੀਂ ਕਰ ਸਕਦਾ, ਅਤੇ ਪੋਜ਼ਿਟਿਵ ਸੋਚ ਵਾਲਾ ਕਹੇਗਾ ਇਹ ਮੇਰੇ ਲਈ ਇੱਕ ਸਬਕ ਹੈ, ਅਗਲੀ ਵਾਰੀ ਮੈਂ ਹੋਰ ਚੰਗਾ ਕਰਾਂਗਾ। ਹਾਂ, ਕਿਤੇ ਨਾ ਕਿਤੇ ਮੈਂ ਵੀ ਮੰਨਦਾ ਵਾਂ ਕਿ ਹਰ ਬੰਦੇ ਲਈ ਵੱਖ-ਵੱਖ ਕੰਮ ਬਣੇ ਨੇ, ਪਰ ਉਸ ਕੰਮ ਨੂੰ ਹਾਰ ਕੇ ਵੀ ਹਾਰਿਆ ਹੋਇਆ ਨਾ ਮੰਨ ਕੇ ਉਸ ਕੰਮ 'ਚੋਂ ਸਬਕ ਲੈ ਲੈਣਾ, ਉਸ ਹਾਰ 'ਚੋਂ ਸਬਕ ਲੈ ਕੇ ਇਹ ਗੱਲ ਕਹਿਣੀ ਪੋਜ਼ਿਟਿਵ ਤਰੀਕੇ ਨਾਲ ਕਿ ਇਹ ਮੇਰੇ ਲਈ ਸਬਕ ਵਾ, ਇਹ ਕੋਈ ਵਿਰਲਾ ਹੀ ਕਰ ਸਕਦਾ ਹੈ। ਵਿਸ਼ਵਾਸ ਦੀ ਤਾਕਤ। ਅਕਸਰ ਤੁਸੀਂ ਲੋਕਾਂ ਨੂੰ ਇਹ ਗੱਲ ਕਹਿੰਦੇ ਸੁਣਿਆ ਹੋਣਾ ਤੇ ਲੇਖਕ ਵੀ ਇਹ ਗੱਲ ਕਹਿ ਰਿਹਾ। ਲੇਖਕ ਕਹਿੰਦਾ ਹੈ, ਬਿਲੀਵ ਇਨ ਯੋਰਸੈਲਫ। ਜ਼ਿੰਦਗੀ ਵਿੱਚ ਜਿੱਤ ਹਮੇਸ਼ਾ ਉਸ ਦੀ ਹੁੰਦੀ ਹੈ ਜੋ ਆਪਣੇ ਆਪ ਤੇ ਭਰੋਸਾ ਰੱਖਦਾ ਹੈ, ਆਪਣੇ ਆਪ ਨੂੰ ਸਟਰੋਂਗ ਮੰਨਦਾ ਹੈ। ਕਈ ਵਾਰੀ ਲੋਕ ਤੁਹਾਡੇ ਸੁਪਨਿਆਂ ਨੂੰ ਛੋਟਾ ਦਿਖਾਉਣਗੇ, ਪਰ ਤੁਹਾਡਾ ਵਿਸ਼ਵਾਸ ਜਿਹੜਾ ਹੈ, ਭਰੋਸਾ ਹੈ, ਉਹ ਉਹਨਾਂ ਦੇ ਸ਼ਬਦਾਂ ਨਾਲ ਨਹੀਂ ਡਗਮਗਾਉਣਾ ਚਾਹੀਦਾ, ਉਹਨਾਂ ਦੇ ਸ਼ਬਦਾਂ ਨਾਲ ਨਹੀਂ ਡੋਲਣਾ ਚਾਹੀਦਾ। ਤੁਸੀਂ ਇੰਨੇ ਜ਼ਿਆਦਾ ਸਟਰੋਂਗ ਹੋਣੇ ਚਾਹੀਦੇ ਹੋ। ਲੋਕਾਂ ਦੀਆਂ ਗੱਲਾਂ ਦਾ ਅਸਰ ਤੁਹਾਡੇ ਦਿਮਾਗ ਤੇ ਨਹੀਂ ਪੈਣਾ ਚਾਹੀਦਾ। ਇੱਕ ਵਿਦਿਆਰਥੀ ਨੂੰ ਸਭ ਕਹਿੰਦੇ ਸਨ ਕਿ ਉਹ ਐਗਜ਼ਾਮ 'ਚ ਫੇਲ ਹੋਵੇਗਾ। ਉਹਨੇ ਪੋਜ਼ਿਟਿਵ ਸੋਚ ਕੇ ਦਿਨ ਰਾਤ ਮਿਹਨਤ ਕੀਤੀ ਤੇ ਰਿਜ਼ਲਟ ਦੇ ਦਿਨ ਉਹ ਟੌਪ ਕਰ ਗਿਆ। ਮਾਈਂਡਸੈਟ ਬਦਲਣ ਦੀ ਟੈਕਨੀਕ। ਕਿਤਾਬ ਕੁਝ ਸਧਾਰਨ ਪਰ ਪਾਵਰਫੁਲ ਟੈਕਨੀਕਸ ਦਿੰਦੀ ਹੈ। ਅਫਰਮੇਸ਼ਨ। ਹਰ ਰੋਜ਼ ਤੁਸੀਂ ਆਪਣੇ ਆਪ ਨੂੰ ਕਹੋ, ਮੈਂ ਕਰ ਸਕਦਾ ਹਾਂ। ਇਸ ਦੇ ਨਾਲ ਤੁਹਾਡੇ ਦਿਮਾਗ ਨੂੰ ਇੱਕ ਪੋਜ਼ਿਟਿਵ ਸਿਗਨਲ ਜਾਂਦਾ ਹੈ, ਉਹ ਤੁਹਾਡੇ ਕਹੇ ਮੁਤਾਬਕ ਚੱਲਦਾ ਹੈ। ਆਪਣੇ ਸੁਪਨੇ ਨੂੰ ਅੱਖਾਂ ਬੰਦ ਕਰਕੇ ਪੂਰਾ ਹੁੰਦਾ ਦੇਖੋ। ਪ੍ਰੇ ਐਂਡ ਮੈਡੀਟੇਸ਼ਨ। ਰੋਜ਼ਾਨਾ ਮਨ ਨੂੰ ਸ਼ਾਂਤ ਕਰੋ, ਲੰਮੇ ਲੰਮੇ ਸਾਹ ਲਓ। ਪੋਜ਼ਿਟਿਵ ਕੰਪਨੀ। ਹਮੇਸ਼ਾ ਉਹਨਾਂ ਨਾਲ ਰਹੋ ਜੋ ਤੁਹਾਨੂੰ ਇਨਸਪਾਇਰ ਕਰਦੇ ਨੇ, ਹਮੇਸ਼ਾ ਜਿਨ੍ਹਾਂ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ। ਹਮੇਸ਼ਾ ਹੀ ਪੋਜ਼ਿਟਿਵ ਮਾਹੌਲ 'ਚ ਰਹਿਣਾ ਸਿੱਖੋ। ਜ਼ਿੰਦਗੀ 'ਚ ਇੱਕ ਗੱਲ ਯਾਦ ਰੱਖਣੀ, ਸੋਚ ਬਦਲੋ ਅਤੇ ਜ਼ਿੰਦਗੀ ਬਦਲੇਗੀ। ਆਪਣੀ ਸੋਚ ਨੂੰ ਬਦਲੋਗੇ ਤਾਂ ਤੁਹਾਡੀ ਜ਼ਿੰਦਗੀ ਆਟੋਮੈਟਿਕ ਬਦਲ ਜਾਵੇਗੀ। ਜੇ ਤੁਸੀਂ ਪੋਜ਼ਿਟਿਵ ਸੋਚਣਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਹਾਡੇ ਰਸਤੇ ਆਪਣੇ ਆਪ ਖੁੱਲ੍ਹਣ ਲੱਗ ਜਾਣਗੇ। ਇਹ ਕਿਤਾਬ ਦਾ ਇੱਕ ਸਪਸ਼ਟ ਸੁਨੇਹਾ ਹੈ: Change your thoughts, change your world. ਅੱਜ ਤੋਂ ਹੀ ਸ਼ੁਰੂ ਕਰੋ। ਆਪਣੇ ਆਪ ਨੂੰ ਕਹੋ, ਮੇਰੀ ਜ਼ਿੰਦਗੀ ਵਧੀਆ ਹੈ, ਮੇਰਾ ਭਵਿੱਖ ਚਮਕੀਲਾ ਹੈ, ਮੈਂ ਇਹ ਕੰਮ ਕਰ ਸਕਦਾ ਹਾਂ। ਹਮੇਸ਼ਾ ਵੱਧ ਤੋਂ ਵੱਧ ਪੋਜ਼ਿਟਿਵ ਸੋਚੋ, ਨੈਗੇਟਿਵ ਮਾਹੌਲ ਤੋਂ, ਨੈਗੇਟਿਵ ਲੋਕਾਂ ਤੋਂ ਦੂਰ ਰਹੋ। ਸੋ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਵੀਡੀਓ 'ਚੋਂ ਤੁਹਾਨੂੰ ਕੁਝ ਵੀ ਸਿੱਖਣ ਨੂੰ ਮਿਲਿਆ ਹੋਵੇ, ਵੀਡੀਓ ਨੂੰ ਲਾਈਕ ਕਰ ਲੈਣਾ ਅਤੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ 'ਚ ਕਿਹੜੀ ਲਾਈਨ ਤੋਂ ਤੁਸੀਂ ਇੰਸਪਾਇਰ ਹੋਏ ਹੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਬਣੇ ਰਹਿਣਾ Tera Safar ਚੈਨਲ ਦੇ ਨਾਲ। ਮਿਲਦੇ ਹਾਂ ਛੇਤੀ ਹੀ ਕਿਸੇ ਨੈਕਸਟ ਵੀਡੀਓ ਦੇ ਨਾਲ। ਜੁੜੇ ਰਹਿਣਾ Tera Safar ਚੈਨਲ ਦੇ ਨਾਲ। ਧੰਨਵਾਦ।